ਬੰਦੇ ਵਿੱਚ ਹੌਸਲਾ ਹੋਵੇ ਤਾਂ ਕੀ ਨਹੀਂ ਕਰ ਸਕਦਾ। ਕੈਨੇਡਾ, ਅਮਰੀਕਾ ਜਾਣ ਦੀ ਬਜਾਏ ਇਸ ਬਾਈ ਨੇ ਪਿੰਡ ਦੇ ਵਿੱਚ ਬਰਗਰਾਂ ਦੀ ਰੇਹੜੀ ਲਾ ਲਈ ਤੇ ਉਸ ਬਰਗਰਾਂ ਦੀ ਰੇਹੜੀ ਤੋਂ ਲੱਖਾਂ ਰੁਪਏ ਕਿਵੇਂ ਕਮਾ ਰਿਹਾ ਹੈ, ਆਜੋ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ।
ਸਾਡੇ ਚੈਨਲ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਪ੍ਰਗਟ ਸਿੰਘ ਰੂੜਿਆਂ ਵਾਲੀ। ਪੰਜਾਬੀਆਂ ਵੱਲੋਂ ਇੱਕ ਕਹਾਵਤ ਅਕਸਰ ਹੀ ਬੋਲੀ ਜਾਂਦੀ ਆ। ਕਿਹੜੀ ਕਹਾਵਤ ਆ ਉਹ? ਕਿ ਜਿਹਨੂੰ ਕੰਮ ਕਰਨ ਦਾ ਆ ਗਿਆ ਤਰੀਕਾ, ਉਹਦਾ ਇੱਥੇ ਹੀ ਕੈਨੇਡਾ ਤੇ ਇੱਥੇ ਹੀ ਅਮਰੀਕਾ। ਸੋ ਇੱਕ ਤੁਹਾਡੇ ਸਾਹਮਣੇ motivation video ਲੈ ਕੇ ਆ ਰਹੇ ਆ ਕਿ ਇੱਕ ਪਿੰਡ ਦਾ ਨੌਜਵਾਨ ਜਿਸ ਨੇ ਬਹੁਤ ਪੜ੍ਹਾਈ ਵੀ ਕੀਤੀ, ਨੌਕਰੀਆਂ ਪਿੱਛੇ ਵੀ ਬਹੁਤ ਧੱਕੇ ਖਾਧੇ, ਪਰੰਤੂ ਫਿਰ ਉਸਨੇ ਆਪਣਾ ਕੰਮ ਸ਼ੁਰੂ ਕੀਤਾ ਤੇ ਅੱਜ ਉਹ ਵਧੀਆ ਕਮਾਈ ਕਰ ਰਿਹਾ ਹੈ। ਸੋ ਤੁਹਾਡਾ ਬਹੁਤਾ ਟਾਈਮ ਨਾ ਖਰਾਬ ਕਰਦੇ ਹੋਏ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਉਣੇ ਆ ਰੂੜਿਆਂ ਵਾਲੀ ਪਿੰਡ ਦੇ ਇਸ ਗੱਭਰੂ ਨੂੰ। ਸਭ ਤੋਂ ਪਹਿਲਾਂ ਸਾਡੇ ਚੈਨਲ ਲਈ ਟਾਈਮ ਕੱਢਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ। ਤੇ ਬਾਈ ਜੀ, ਤੁਹਾਡਾ ਨਾਮ ਕੀ ਹੈ?
ਜਗਵਿੰਦਰ ਸਿੰਘ ਬਈ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਆਪਣਾ ਪਿੰਡ ਹੈ ਰੂੜਿਆਲੀ, ਸ਼੍ਰੀ ਮੁਕਤਸਰ ਸਾਹਿਬ।
ਤੇ ਬਈ ਜੇ ਆਪਾਂ ਗੱਲ ਕਰੀਏ ਤਾਂ ਇਸ ਤੋਂ ਪਹਿਲਾਂ ਤੁਸੀਂ ਕੀ ਕੰਮ ਕਰਦੇ ਸੀ?
ਇਸ ਤੋਂ ਪਹਿਲਾਂ ਮੈਂ ਦਸ ਸਾਲ ਲਾਇਆ ਠੇਲਾ ਮਾਰਬਲ ਏਜੰਸੀ ਤੇ, ਉੱਥੇ ਮੈਂ ਸੇਲਮੈਨੀ ਦਾ ਕੰਮ ਕਰਦਾ ਸੀ।
ਉੱਥੇ ਕਿੰਨੀ ਸੈਲਰੀ ਤੁਹਾਨੂੰ ਮਿਲਦੀ ਸੀ?
ਉੱਥੋਂ ਦਸ ਬਾਰਾਂ ਹਜ਼ਾਰ ਰੁਪਇਆ ਮਿਲਦੀ ਸੀ। ਜੀ,
ਫਿਰ ਉਹਦੇ ਨਾਲ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਸੀ?
ਬਹੁਤ ਮੁਸ਼ਕਲ ਸੀਗਾ ਵੀ ਬਸ ਘਰ ਦਾ ਬਸ ਸੌਦਾ ਪੱਤਾ ਹੀ ਆਉਂਦਾ ਸੀ ਯਾਰ।
ਉਹ ਜ਼ਾਹਿਰ ਜੀ ਗੱਲ ਹੈ ਕਿ ਮਹਿੰਗਾਈ ਦੇ ਹਿਸਾਬ ਨਾਲ ਦਸ ਬਾਰਾਂ ਦਾ।
ਹਾਂ, ਮਹਿੰਗਾਈ ਬਹੁਤ ਜ਼ਿਆਦਾ ਹੈ, ਕੁਝ ਬਣਦਾ ਨਹੀਂ ਆ ਉਹ ਚੀਜ਼ ਨਾਲ।
ਪੜ੍ਹਾਈ ਕਿੱਥੋਂ ਤੱਕ ਕੀਤੀ ਹੈ?
ਪੜ੍ਹਾਈ ਆਪਾਂ ਡਿਪਲੋਮਾ ਕੀਤਾ ਜੀ
ਕਾਹਦਾ?
ਇਲੈਕਟ੍ਰੋਨਿਕਸ ਦਾ।
ਇਲੈਕਟ੍ਰੋਨਿਕਸ ਇੰਜੀਨੀਅਰਿੰਗ ਦਾ।
ਹਾਂਜੀ।
ਤਾਂ ਉਦੋਂ ਤੁਸੀਂ ਜਦੋਂ ਡਿਪਲੋਮਾ ਕਰਦੇ ਸੋਚਿਆ ਹੋਣਾ ਕਿ ਪੜ੍ਹ ਲਿਖ ਕੇ ਇੰਜੀਨੀਅਰਿੰਗ ਬਣਾਂਗਾ, ਤੇ ਕੀ ਮੁਕੱਦਰਾਂ ਨੇ ਕੋਈ ਨਹੀਂ ਸਾਥ ਦਿੱਤਾ ਜੀ?
ਹਾਂ, ਕੋਈ ਵਧੀਆ ਜੌਬ। ਹਾਂ, ਕੋਈ ਸਾਥ ਨਹੀਂ ਦਿੱਤਾ। ਫਿਰ ਹੌਲੀ ਹੌਲੀ ਸਟਰਗਲ ਚੱਲਦਾ ਰਿਹਾ, ਦਿਹਾੜੀ ਵੀ ਕੀਤੀ ਆਪਾਂ, ਸਾਰਾ ਕੰਮ ਕੀਤਾ ਗਾ ਵਾ, ਪੈਲਸਾਂ ਦੇ ਵਿੱਚ ਵੀ ਦਿਹਾੜੀ ਕੀਤੀ ਆਪਾਂ, ਠੀਕ ਹੈ। ਉਸ ਤੋਂ ਬਾਅਦ ਵੀ ਮਨ ਦੇ ਵਿੱਚ ਡ੍ਰੀਮ ਸੀ ਇੱਕ, ਆਪ ਦਾ ਕੰਮ ਹੋਵੇ ਯਾਰ, ਆਪਦੇ ਕੰਮ ਵਰਗੀ ਕੋਈ ਲਾਈਫ ਨਹੀਂ ਗੀ ਵੀ ਆਪਦਾ ਜਦੋਂ ਮਰਜ਼ੀ ਆਪਦਾ ਜਾਂ ਆ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਕਿਸੇ ਦੇ ਥੱਲੇ ਗੁਲਾਮੀ ਨਹੀਂ ਕਰ ਸਕਦਾ।
ਕਿਸੇ ਦੀ ਗੁਲਾਮੀ ਨਹੀਂ। ਇਹ ਤੁਸੀਂ ਕੰਮ ਇਕੱਲਿਆਂ ਨੇ ਕੀਤਾ ਜਾਂ ਕੋਈ ਹੋਰ ਪਾਰਟਨਰ ਵੀ ਹੈ?
ਨਹੀਂ, ਬ੍ਰਦਰ ਤੇ ਮੈਂ ਦੋਨੇ ਬਸ ਸਕੇ ਭਰਾਵਾਂ।
ਦੋਨੇ ਸਕੇ ਭਰਾਵਾਂ ਨੇ ਕੰਮ। ਤੇ ਜਦੋਂ ਕੰਮ ਸ਼ੁਰੂ ਕੀਤਾ ਤਾਂ ਬਈ ਕਿੰਨਾ ਇਨਵੈਸਟਮੈਂਟ ਕਰਨਾ ਪਿਆ ਤੁਹਾਨੂੰ?
ਅੰਦਾਜ਼ਾ ਡੇਢ ਕੁ ਲੱਖ ਰੁਪਏ ਦਾ।
ਤੁਸੀਂ ਡੇਢ ਲੱਖ ਰੁਪਇਆ ਲਾਇਆ, ਤੇ ਇੱਕ ਗੱਲ ਆ ਕਿ ਜਦੋਂ ਆਪਾਂ ਗਰੀਬ ਘਰ ਦਾ ਮੁੰਡਾ, ਡੇਢ ਲੱਖ ਰੁਪਇਆ ਬਹੁਤ ਹੁੰਦਾ, ਡੇਢ ਲੱਖ ਆਪਣੇ ਲਈ ਬਹੁਤ ਜ਼ਿਆਦਾ ਹੁੰਦਾ।
ਬਹੁਤ। ਮੈਂ
ਉਦੋਂ ਵੀ ਫਿਰ ਡਰ ਨਹੀਂ ਸੀਗਾ ਕੋਈ ਇਨਵੈਸਟਮੈਂਟ ਵੀ ਕਰ ਰਿਹਾ ਤੇ ਇਹ ਨਹੀਂ ਪਤਾ ਕੰਮ ਚੱਲੇ ਨਾ ਨਾ ਚੱਲੇ, ਜਾਂ ਕੋਈ ਮਹੀਨਾ ਦੋ ਮਹੀਨੇ ਕੰਮ ਕਿਵੇਂ ਰਿਹਾ? ਉਹ ਸਟਰਗਲ ਬਾਰੇ ਤੁਸੀਂ ਸਾਨੂੰ ਜ਼ਰੂਰ ਦੱਸਿਓ ਬਈ।
ਮਨ ਦੇ ਵਿੱਚ ਡਰ ਤਾਂ ਸੀਗਾ, ਲੋਨ ਚੱਕਿਆ ਸੀ ਬਈ ਯਾਰ, ਲੋਨ ਚੱਕ ਕੇ ਕੀਤਾ ਇਹ ਵੀ ਮਨ ਦੇ ਵਿੱਚ ਡਾਊਟ ਸੀਗਾ ਯਾਰ ਕਿਸ਼ਤ ਵੀ ਕੱਢਣੀ ਆ ਲੋਨ ਦੀ ਆਪਾਂ, ਠੀਕ ਹੈ। ਤੇ ਵੀ ਕੰਮ ਵੀ ਆਪਾਂ ਵੀ ਪਿੰਡ 'ਚ ਚਲਾਇਆ, ਪਿੰਡ 'ਚ ਵੀ ਇੰਨਾ ਸਕੋਪ ਨਹੀਂ ਹੁੰਦਾ ਇਹ ਚੀਜ਼ ਦਾ। ਤੇ ਫਿਰ ਹੌਲੀ ਹੌਲੀ ਮਹੀਨਾ ਕੁ ਤਾਂ ਵੀ ਐਵੇਂ ਪੱਲੋਂ ਪਾਏ ਆਪਾਂ ਪੈਸੇ, ਪੱਲੋਂ ਪੈਸੇ ਪਾ ਕੇ ਵੀ ਹੌਲੀ ਹੌਲੀ ਸਟਰਗਲ ਕੀਤਾ। ਅੱਜ ਮੈਨੂੰ ਸਾਲ ਹੋ ਗਿਆ, ਸਾਲ ਦੇ ਵਿੱਚ ਵਧੀਆ ਆਪਾਂ ਇਨਕਮ ਸੋਰਸ ਕਰ ਰਹੇ ਹਾਂ।
ਜੇਕਰ ਆਪਾਂ ਇਨਕਮ ਦੀ ਗੱਲ ਕਰੀਏ ਤਾਂ ਪ੍ਰਤੀ ਦਿਨ ਦੀ ਕਿੰਨੀ ਕਮਾਈ ਕਰ ਲੈਂਦੇ ਹੋ ਤੁਸੀਂ?
ਪ੍ਰਤੀ ਦਿਨ ਦੀ ਹੈਗੀ ਆ ਪੰਜ ਹਜ਼ਾਰ ਰੁਪਏ ਦੀ ਸੇਲ।
ਇਹ ਖਰਚਾ ਕੱਟ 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 ਕੇ ਪੰਜ ਹਜ਼ਾਰ ਬਚਦਾ ਹੀ?
ਹਾਂਜੀ ਹਾਂਜੀ।
ਤਾਂ ਵਧੀਆ ਗੱਲ ਹੈ ਕਿ ਲੱਖ ਡੇਢ ਲੱਖ ਦੇ ਕਰੀਬ ਤੁਹਾਡੀ ਇਨਕਮ ਹੈਗੀ ਆ।
ਹਾਂ।
ਪਰ ਕੀ ਗੱਲ ਬਈ ਸੱਚੀ ਹੋਊਗੀ? ਕਿਉਂਕਿ ਇੱਕ ਪਿੰਡ ਦੇ ਲੈਵਲ ਤੇ ਦੇਖ ਕੇ ਤਾਂ ਪਿੰਡ 'ਚ ਇੰਨੀ ਸੇਲ ਹੋਣੀ, ਕੋਈ ਝੂਠ ਤਾਂ ਨਹੀਂ ਤੁਸੀਂ ਬੋਲ ਰਹੇ? ਦਰਸ਼ਕਾਂ ਨੂੰ ਕੋਈ ਝੂਠ ਤਾਂ ਨਹੀਂ ਦੱਸ ਰਹੇ?
ਨਹੀਂ, ਝੂਠ ਤਾਂ ਕਾਹਦਾ ਜੀ, ਆਪਾਂ ਕਿਹੜਾ ਕਿਸੇ ਦਾ ਨਾ ਆਪਣੇ ਤੋਂ ਕਿਸੇ ਨੇ ਖੋਹ ਕੇ ਲੈ ਕੇ ਆਣਾ, ਨਾ ਆਪਾਂ ਕਿਸੇ ਨੂੰ ਦੇਣਾਗਾ। ਝੂਠ ਇਹਦੇ ਵਿੱਚ ਕੀ ਆ, ਜੋ ਹੈਗੀ ਹੈ ਸੱਚਾਈ ਤੁਹਾਡੇ ਸਾਹਮਣੇ।
ਤੇ ਤੁਹਾਡੇ ਮਨ 'ਚ ਨਹੀਂ ਕਦੇ ਆਇਆ ਆਇਆ ਵੀ ਕਈ ਇੱਥੇ ਪੜ੍ਹੇ ਲਿਖੇ ਬੇਰੁਜ਼ਗਾਰ ਨੌਜਵਾਨ ਜੋ ਬਾਹਰ ਨੂੰ ਜਾ ਰਹੇ ਆ, ਕਹਿੰਦੇ ਆ ਚਾਹੇ ਉੱਧਰ ਹੀ ਦਿਹਾੜੀਆਂ ਹੀ ਕਰਨੀਆਂ ਪੈਣ ਪਰ ਆਪਾਂ ਬਾਹਰ ਜਾਣਾ, ਤੇ ਤੁਹਾਡੇ ਦਿਲ 'ਚ ਨਹੀਂ ਕਦੇ ਆਇਆ ਸੀ?
ਮੇਰੇ ਦਿਲ 'ਚ ਜਮਾ ਨਹੀਂ ਆਇਆ ਸੀ, ਇੱਕ ਪਰਸੈਂਟ ਵੀ ਨਹੀਂ ਆਇਆਗਾ। ਮੈਨੂੰ ਐ ਸੀ ਵੀ ਯਾਰ ਆਪਾਂ ਕਿਰਤ ਕਰਨੀ ਆ, ਇੱਥੇ ਕਰੋ ਵੀ ਲੱਖ ਡੇਢ ਲੱਖ ਰੁਪਈਆ ਲਾ ਕੇ ਆਪਾਂ ਇੱਥੇ ਆਪਦਾ ਕੰਮ ਕਰੋ, ਆਪਦੇ ਘਰੇ ਰਹੋ, ਆਪਦੇ ਪਰਿਵਾਰ 'ਚ ਰਹੋ, ਠੀਕ ਆ। ਵੀ ਸ਼ਾਮ ਨੂੰ ਆਪਾਂ ਘਰੇ ਤਾਂ ਜਾ ਸਕਦੇ ਆ, ਉੱਥੇ ਆਪਾਂ ਤੀਹ ਤੀਹ ਲੱਖ ਰੁਪਈਆ ਲਾ ਕੇ ਆਪਾਂ ਬਾਹਰ ਜਾਂਦੇ ਆ, ਉਹ ਚੀਜ਼ ਮੁੜ ਕੇ ਉੱਥੇ ਕੰਮ ਨਾ ਮਿਲੇ ਰੱਬ ਕਰਕੇ ਤੇ ਫਿਰ ਉਹ ਆਪਾਂ ਨੂੰ ਵਾਪਸ ਹੀ ਆਉਣਾ ਪੈਂਦਾ, ਉਹ ਪੈਸਾ ਕਿਸੇ ਖਾਤੇ ਨਹੀਂ ਜਾਂਦਾ।
ਤਾਂ ਜਦੋਂ ਕੰਮ ਇੱਥੇ ਬਰਗਰਾਂ ਤੋਂ ਇਲਾਵਾ ਹੋਰ ਤੁਹਾਡੇ ਕੋਲੇ ਕੀ ਕੀ, ਤੁਸੀਂ ਕੀ ਕੁਝ ਬਣਾਉਂਦੇ ਹੋ?
ਬ੍ਰੈਡ ਆ, ਪਕੌੜੇ ਆ, ਪੈਟੀਜ਼ ਆ, ਬਰਗਰ ਤੇ ਬਾਕੀ ਨਾਨ ਵੈਜ।
ਇਹ ਕੰਮ ਫਿਰ ਸਿੱਖਿਆ ਕਿੱਥੋਂ ਕਿ ਆਪਣੇ ਆਪ ਹੀ?
ਬਸ ਜਿਹੜੀ ਚੀਜ਼ 'ਚ ਬੰਦਾ ਇੰਟਰਸਟਡ ਹੋਵੇ ਉਹ ਰੱਬ ਵੱਲੋਂ ਹੀ ਆ ਜਾਂਦੀ ਹੈ। ਵੀ ਮਹੀਨਾ ਕੁ ਲਾਇਆ ਸੀਗਾ, ਮਹੀਨੇ ਕੁ 'ਚ ਆਪਦਾ ਕਰ ਲਿਆ।
ਤੇ ਜਿਹੜੇ ਜਿਹੜੇ ਬਾਹਰ ਜਾ ਰਹੇ ਨੌਜਵਾਨ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਕਿ ਇੱਥੇ ਰਹਿ ਕੇ ਕੰਮ ਕਰ ਸਕਦੇ ਆ?
ਮੈਂ ਕਹਿੰਦਾ ਵੀ ਆਪਣੇ ਆਪਣੇ punjab 'ਚ ਬਹੁਤ ਕੰਮ ਆ, ਆਪਣੇ ਪਿੰਡ ਦੇ ਵਿੱਚ ਹੀ ਲਾ ਲਓ, ਬਹੁਤ ਵਧੀਆ ਕੰਮ ਹੈਗਾ। ਵੀ ਜੇ ਬੰਦਾ ਕੰਮ ਕਰਨ ਵਾਲਾ ਹੋਵੇ, ਜ਼ਰੂਰੀ ਥੋੜਾ ਵੀ ਬਾਹਰ ਜਾ ਕੇ ਵੀ ਆਪਾਂ ਇਹੀ ਕੰਮ ਕਰਨਾ, ਤੇ ਆਪਾਂ ਘਰੇ ਰਹਿ ਕੇ ਕਰੋ, ਪਿੰਡ 'ਚ ਰਹਿ ਕੇ ਕਰੋ, ਆਪਦੇ ਸ਼ਹਿਰ 'ਚ ਰਹਿ ਕੇ ਕਰੋ।
ਜਦੋਂ ਕੰਮ ਦੀ ਸ਼ੁਰੂਆਤ ਕੀਤੀ ਤਾਂ ਕੋਈ ਯਾਰ ਮਿੱਤਰ ਜਾਂ ਦੋਸਤ ਕੋਈ ਆਪਾਂ ਨੂੰ ਕਹਿੰਦੇ ਜਾਂ ਰਿਸ਼ਤੇਦਾਰ ਹੀ ਕਹਿ ਦਿੰਦੇ ਆ ਵੀ ਪੜ੍ਹਿਆ ਲਿਖਿਆ ਤੂੰ ਹੈਗਾ, ਤੂੰ ਹੁਣ ਬਰਗਰਾਂ ਦਾ ਕੰਮ ਕਰੇਗਾ, ਕੋਈ ਫਾਸਟ ਫੂਡ ਦਾ ਕਰੇਗਾ, ਜੂਠੇ ਭਾਂਡੇ ਮਾਂਜਣੇ ਪੈਣਗੇ, ਤਾਂ ਉਦੋਂ ਇਹ ਸਭ ਤੁਹਾਡੇ ਨਾਲ ਹੋਇਆ
ਹੂੰ ਇਹ ਸਾਰੀਆਂ ਗੱਲਾਂ ਸੁਣਨ ਨੂੰ ਆਈਆਂ ਸੀਗੀਆਂ ਆਪਾਂ ਨੂੰ ਸਾਰੀਆਂ। ਆਪਾਂ ਮੈਂ ਸੋਚਿਆ ਵੀ ਯਾਰ ਕੰਮ ਕਰਨ 'ਚ ਕੀ ਹਰਜ ਆ, ਕੋਈ ਕੰਮ ਦਾ ਮਿਹਣਾ ਆਪਾਂ ਨੂੰ, ਆਪਦਾ ਕੰਮ ਆ, ਭਾਂਡੇ ਮਾਂਜ ਲਾਂਗੇ ਤਾਂ ਕੀ ਆ, ਠੀਕ ਹੈ।
ਫਿਰ ਤੁਸੀਂ ਕੀ ਸੋਚਿਆ?
ਜੇ ਆਪਾਂ ਕਿਸੇ ਦੇ ਜੱਟ ਜ਼ਿਮੀਂਦਾਰ ਦੇ ਜਾਵਾਂਗੇ, ਉੱਥੇ ਵੀ ਤਾਂ ਆਪਾਂ ਭਾਂਡੇ ਮਾਂਜਾਂਗੇ, ਹੈਂ। ਤੇ ਜਾਂ ਕਿਸੇ ਦੇ ਆਪਾਂ ਮਾਂਜਣ ਦੇ ਕਿਸੇ ਦੇ ਕੰਮ ਕਰਾਂਗੇ, ਉੱਥੇ ਵੀ ਆਪਾਂ ਨੂੰ ਸਾਰੇ ਕੰਮ ਕਰਨੇ ਪੈਂਦੇ ਆ।
ਤੁਸੀਂ ਉਹ ਗਾਣਾ ਸ਼ਾਇਦ ਸੁਣਿਆ ਹੋਣਾ, ਇੱਕ ਵਾਰੀ ਮੈਂ ਦਰਸ਼ਕਾਂ ਨੂੰ ਵੀ ਦੱਸਣਾ ਚਾਹਾਂਗਾ ਕਿ ਗੁਰਦਾਸ ਮਾਨ ਜੀ ਨੇ ਵੀ ਇੱਕ ਗਾਣਾ ਗਾਇਆ ਸੀ ਕਿ ਕੰਮ ਛੋਟਾ ਵੱਡਾ ਨਹੀਂ, ਬੰਦੇ ਦੀ ਨੀਤ ਹੈ ਛੋਟੀ ਵੱਡੀ, ਬਾਹਰੋਂ ਕੀ ਖੱਟਣਗੇ ਅੰਦਰੋਂ ਨੀਤ ਜਿਨ੍ਹਾਂ ਦੀ ਖੋਟੀ।
ਉਹ ਪੌੜੀ ਪਰਖ ਲਈਏ ਪੈਰ ਨੂੰ ਜਿਸ ਪੌੜੀ ਤੇ ਧਰੀਏ, ਰੋਟੀ ਹੱਕ ਦੀ ਖਾਈਏ ਜੀ ਭਾਵੇਂ ਬੂਟ ਪਾਲਸ਼ਾਂ ਕਰੀਏ। ਤਾਂ ਇਸੇ ਤਰ੍ਹਾਂ ਇਹ ਨੌਜਵਾਨ ਬਹੁਤ ਪੜ੍ਹਿਆ ਲਿਖਿਆ ਹੈ, ਇਹਨਾਂ ਨੇ ਪਲੱਸ ਟੂ ਬਾਅਦ ਡਿਪਲੋਮਾ ਕੀਤਾ, ਇਹ ਦੱਸ ਰਹੇ ਨੇ। ਜੋ ਇਹਨਾਂ ਦੇ ਬ੍ਰਦਰ ਨੇ ਉਹ ਵੀ ਗ੍ਰੈਜੂਏਟਡ ਨੇ, ਪਰੰਤੂ ਇਹਨਾਂ ਨੇ ਬਹੁਤ ਸਟਰਗਲ ਕਰਕੇ ਦੇਖ ਲਿਆ, ਪਰ ਕੋਈ ਹੋਰ ਨਹੀਂ ਖੇਤਰ ਵਿੱਚ ਗੱਲ ਬਣੀ, ਤਾਂ ਇਹਨਾਂ ਨੇ ਪਿੰਡ ਵਿੱਚ ਆਪਣਾ ਹੀ ਰੁਜ਼ਗਾਰ ਚਲਾ ਲਿਆ, ਜੋ ਅੱਜ ਬਹੁਤ ਵਧੀਆ ਜੋ ਇਹ ਕਮਾਈ ਕਰ ਰਹੇ ਨੇ। ਤਾਂ ਇਸੇ ਤਰ੍ਹਾਂ ਦੀ ਆਪਾਂ ਹੋਰ ਵੀ ਗੱਲਾਂ ਬਾਤਾਂ ਇਹਨਾਂ ਨਾਲ ਸਾਂਝੀਆਂ ਕਰਦੇ ਹਾਂ। ਤੇ ਬਈ ਹੋਰ ਤੁਹਾਡੇ ਕੋਈ ਸ਼ੌਂਕ ਨੇ?
ਸ਼ੌਂਕ ਤਾਂ ਬਸ ਕੰਮ ਦਾ ਹੀ ਸ਼ੌਂਕ ਹੈ ਜੀ ਆਪਾਂ ਨੂੰ।
ਜਿਵੇਂ ਕਿ ਅੱਜ ਕੱਲ੍ਹ ਦੇ ਮੁੰਡਿਆਂ ਨੂੰ ਸ਼ੌਂਕ ਹੁੰਦਾ ਕੋਈ ਰੀਲਾਂ ਬਣਾਉਣ ਦਾ, ਨਵੇਂ ਕੱਪੜੇ ਲੈਣੇ, ਘੁੰਮਣਾ ਫਿਰਨਾ, ਤੁਹਾਡੇ ਦਿਲ 'ਚ ਨਹੀਂ ਕਦੇ ਵਿਚਾਰ ਜਾਂਦੇ?
ਨਹੀਂ, ਕਦੇ ਨਹੀਂ ਆਇਆ ਜੀ। ਬਸ ਇਹ ਆਪਦਾ ਕੰਮ ਕਰੋ, ਆਪਦੇ ਪਰਿਵਾਰ 'ਚ ਖੁਸ਼ ਰਹੋ ਜੀ, ਬਸ ਆਹੀ ਆਪਾਂ।
ਜੇਕਰ ਆਪਾਂ ਗੱਲ ਕਰੀਏ ਇਹ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਵੀ ਘਰ ਦੇ ਹਾਲਾਤ ਜਾਂ ਘਰ ਦੀ ਕੰਡੀਸ਼ਨ ਕਿਸ ਤਰ੍ਹਾਂ ਦੀ ਸੀ ਤੇ ਉਸ ਤੋਂ ਬਾਅਦ ਕੋਈ ਬਦਲਾਅ ਆਇਆ ਜੀ?
ਘਰ ਦੀ ਕੰਡੀਸ਼ਨ ਬਹੁਤ ਨਾਜ਼ੁਕ ਸੀਗੀ। ਬਾਪੂ ਮੇਰਾ ਸਿਰੀ ਲੱਗਦਾ ਸੀਗਾ। ਜਦੋਂ ਸਾਨੂੰ ਸੂਹ ਆਈ ਆ, ਪੈਰਾਂ ਸਿਰ ਹੋਏ ਆ, ਅਸੀਂ ਸਟਰਗਲ ਕਰਨਾ ਸ਼ੁਰੂ ਕੀਤਾ, ਦਿਹਾੜੀ ਦੇ ਉੱਤੇ ਸਾਰਾ ਕੁਝ ਕੀਤਾ ਹੈਗਾ, ਠੀਕ ਹੈ। ਉਸ ਤੋਂ ਬਾਅਦ ਅਸੀਂ ਅਹ, ਪਸ਼ੂ ਰੱਖਦੇ ਸੀਗੇ, ਪਸ਼ੂ ਵੇਚ ਕੇ ਅਹ, ਇੱਕ ਮੱਝ ਤੇ ਬਾਪੂ ਨੂੰ ਛੋਟਾ ਹਾਥੀ ਲੈਤਾ। ਛੋਟਾ ਹਾਥੀ ਲੈ ਕੇ ਉਹ ਕਿਸ਼ਤਾਂ ਲਾ ਗਈਆਂ, ਕਿਸ਼ਤਾਂ ਲਾ ਕੇ ਤੇ ਉਹ ਆਪਾਂ ਫਿਰ ਇਹ ਕੰਮ ਸ਼ੁਰੂ ਕੀਤਾ ਸੀਗਾ ਉਸੇ ਦੁਬਾਰਾ ਗੱਡੀ ਤੇ ਲੋਨ ਕਰਾ ਕੇ।
ਕੰਮ ਕਿੰਨੇ ਵਜੇ ਸ਼ੁਰੂ ਹੋ ਜਾਂਦਾ?
ਇਹ ਆਪਣਾ ਸਾਢੇ ਨੌ ਵਜੇ, ਦਸ ਵਜੇ ਸਮਾਪਤ ਹੋ ਜਾਂਦਾ।
ਸਾਢੇ ਨੌ ਵਜੇ ਸ਼ੁਰੂ ਹੋ ਜਾਂਦਾ। ਠੀਕ ਹੈ ਜੀ।
ਹੂੰ ਹੂੰ
ਜੇਕਰ ਤੁਹਾਨੂੰ ਕੋਈ ਕਹਿੰਦਾ ਵੀ ਬਈ ਇਹ ਕੰਮ ਛੱਡ, ਮੈਂ ਤੈਨੂੰ ਕਿਤੇ ਕਿਸੇ ਕੰਪਨੀ ਵਿੱਚ ਪ੍ਰਾਈਵੇਟ ਜੌਬ ਦਵਾ ਦਿੰਦਾ, ਤਾਂ ਉਸ ਨੂੰ ਤੁਸੀਂ ਕੀ ਆਖੋਗੇ?
ਮੈਂ ਕਹੂੰਗਾ ਮੈਂ ਮੈਂ ਕਰਨੀ ਨਹੀਂ ਜੌਬ, ਕਰਕੇ ਦੇਖੀਏ, ਦਸ ਸਾਲ ਜੌਬ ਕੀਤੀ ਆਪਾਂ।
ਮੈਂ ਸੁਣਿਆ ਸੀ ਤੁਸੀਂ ਚੰਡੀਗੜ੍ਹ ਵੀ ਜੌਬ ਕਰਨ ਲਈ ਗਏ ਸੀ, ਉੱਥੋਂ ਦੇ ਬਾਰੇ ਵੀ ਦੱਸੋ ਵੀ ਉੱਥੇ ਤੁਹਾਡੇ ਨਾਲ ਕੀ ਕੁਝ ਹੋਇਆ, ਉਹ ਵੀ ਤਾਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸਿਓ।
ਚੰਡੀਗੜ੍ਹ ਮੈਂ ਪੰਜ ਮਹੀਨੇ ਲਾਏ ਜੀ ਇੱਕ ਕੰਪਨੀ ਦੇ ਵਿੱਚ। ਕਈ ਵਾਰੀ ਤਾਂ ਇਹੋ ਜਿਹਾ ਮੌਕਾ ਹੁੰਦਾ ਸੀਗਾ ਵੀ ਕਿਰਾਏ ਨੂੰ ਵੀ ਪੈਸੇ ਨਹੀਂ ਹੁੰਦੇ ਸੀਗੇ, ਅਗਲਾ ਕਈ ਪੀਜੀ ਵਾਲੇ ਬਾਹਰ ਕੱਢ ਦਿੰਦੇ ਸੀਗੇ, ਫਿਰ ਘਰੋਂ ਪੈਸੇ ਮ- ਕਈ ਵਾਰੀ ਉਲਟ ਪੁਲਟ ਕਰਕੇ ਕਰਨੀ ਪੈਂਦੀ ਸੈਟਿੰਗ।
ਉਹ ਦਿਨ ਯਾਦ ਕਰਕੇ ਹੁਣ ਥੋੜਾ ਬਹੁਤਾ ਸ਼ਰਮ ਮਹਿਸੂਸ ਹੁੰਦੀ ਆ, ਦੁੱਖ ਹੁੰਦਾ ਵੀ ਐਵੇਂ ਉਹ ਕੰਮਾਂ 'ਚ ਫਿਰਦੇ ਰਹੇ, ਪਹਿਲਾਂ ਹੀ ਇਹ ਕੰਮ ਸ਼ੁਰੂ ਕਰ ਲੈਂਦੇ।
ਉਹ ਚੀਜ਼ ਦਾ ਹੈਗਾ ਮਨ ਨੂੰ। ਉਦੋਂ ਵੀ ਮੈਂ ਜਦੋਂ ਚੰਡੀਗੜ੍ਹ ਗਿਆ ਸੀ, ਉਦੋਂ ਵੀ ਮੈਂ ਕਰਜ਼ੇ ਤੇ ਪੰਜ ਹਜ਼ਾਰ ਰੁਪਏ ਚੱਕ ਕੇ ਲੱਗਿਆ ਗਿਆ ਵੀ ਸ਼ਾਇਦ ਕੁਛ ਬਣ ਜੂਏ, ਚੰਡੀਗੜ੍ਹ ਬਾਹਰ ਜਾ ਕੇ ਕੁਛ ਬਣ ਜੂਏ, ਪਰ ਨਹੀਂ, ਉੱਥੇ ਵੀ ਨਹੀਂ ਗੱਲ ਬਣੀ। ਫਿਰ ਇਹ ਮਨ ਦੇ ਸੋਚਿਆ ਵੀ ਆਪਣਾ ਕੰਮ ਕਰਦੇ ਯਾਰ।
ਨਸ਼ਾ ਪੱਤਾ ਤੋਂ ਬਚੇ ਹੋ ਵੀ?
ਹਾਂ, ਨਸ਼ੇ ਪੱਤੇ ਤੋਂ ਰਹਿਤ।
ਕਿਉਂਕਿ ਅੱਜ ਦੇ ਨੌਜਵਾਨ ਤਾਂ ਨਸ਼ਿਆਂ ਵੱਲ ਬਹੁਤ ਜ਼ਿਆਦਾ।
ਨਹੀਂ ਨਹੀਂ, ਨਸ਼ੇ ਤੋਂ ਬਿਲਕੁਲ ਰਹਿਤ ਆ ਬਈ। ਆਪਾਂ ਐਵੇਂ ਹਮ ਕੁਛ ਕਹੀ ਜਾਗੇ, ਪਰ ਆਪਾਂ ਆਪਾਂ ਤਾਂ ਨਵੀਂ ਪੀੜ੍ਹੀ ਨੂੰ ਵੀ, ਜਿਹੜਾ ਵੀ ਆਪਣੀ ਸ਼ਾਪ ਤੇ ਆਉਂਦਾ ਹੈਗਾ, ਆਪਾਂ ਹਰੇਕ ਨੂੰ ਗਾਈਡ ਕਰੀਦਾ ਯਾਰ ਬਈ ਯਾਰ ਨਸ਼ਾ ਤੋਂ ਬਚੋ, ਨਸ਼ਿਆਂ ਦੀ ਦਲਦਲ ਦੇ ਵਿੱਚ ਨਾ ਜਾਓ, ਬਹੁਤ ਭੈੜੀ ਭਿਆਨਕ ਬਿਮਾਰੀਆਂ ਹੈ ਜਿਹੜੀਆਂ ਨਸ਼ੇ ਵਾਲੀਆਂ ਲਾਉਂਦੇ ਆ ਲੋਕੀ।